ਅਸੀਂ ਗਲਤ ਲੱਗਦੇ, ਜਿੱਥੇ ਮਰਜ਼ੀ ਫੜ ਕੇ ਅੰਦਰ ਦੇ ਦਿਓ।
ਹੁਣ ਸਾਨੂੰ ਫੇਰ ਵੀ ਬੈਠੇ ਅਸੀਂ ਤਾਂ ਕਿਤੇ ਉੱਥੇ ਬਿਠਾ ਲਓ।
ਅਸੀਂ ਤਾਂ ਬੈਠੇ, ਅਸੀਂ ਤਾਂ ਉਹਨਾਂ ਨੂੰ ਨਹੀਂ ਫੜਦੇ, ਸਾਨੂੰ ਫੜ ਲਓ।
ਅਸੀਂ ਤਾਂ ਚਾਰ ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆ, ਆਪਾਂ ਮਰਨ ਨੂੰ ਤਿਆਰ। ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ ਸਾਰੀ, ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ। ਬਿਲਕੁਲ
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਸਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੇ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ ਪਿਆ। ਪੰਜ ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ, ਉਹ
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ Ssp ਸਾਹਿਬ ਨੂੰ ਪਤਾ ਨਾ ਹੋਵੇ, ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਪਤਾ ਨਾ ਹੋਵੇ।
ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉਜੜੀ ਐ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਹੈ। ਯਾਰ ਪਾਣੀ ਦਾ ਕਰੀ, ਪਾਣੀ ਪੈਰ ਪਾਣੀ ਦਾ ਲਿਆ ਕੇ।
ਸਾਡਾ ਜਵਾਕ ਸਾਨੂੰ ਰਾਜੇ ਬਣਾ ਕੇ ਗਿਆ ਸੀ, ਇਹਨਾਂ ਨੇ ਸਾਨੂੰ ਭਿਖਾਰੀ ਬਣਾਤਾ। ਅਸੀਂ ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਵੀ ਸਾਡੀ ਕਮਾਈ ਸਾਨੂੰ ਭੀਖ 'ਚ ਦਿਓ।
ਆ ਲਾਓ, ਕਿਹੜਾ ਲਾਊ ਮਾਈਕ?
ਆ ਲਾ ਲਿਆ ਮੈਂ ਇੱਧਰ।
ਆ ਲਾਉਣਾ ਛੋਟਾ
ਆ ਫੜ ਯਾਰ ਅਮਰਜੀਤ ਲਾ ਦੇ।
ਆ ਲਾ ਲਾ ਆਈਡੀ ਥੱਲੇ ਕਰ ਲਓ ਯਾਰ।
ਉਹੀ ਕਰੀ ਜਾਂਦਾ।
ਇੱਧਰ ਦੀ ਆਇਆ ਬਾਈ, ਇੱਧਰ ਦੀ ਆਇਆ, ਇੱਧਰ ਦੀ ਅਮਰਜੀਤ ਲਾਈ ਫਰੇਮ।
ਆਪਣੇ ਵਾਲਾ ਫਰੇਮ ਲਾ ਲਾ ਚਾਚੇ ਨੂੰ ਫੜਾ ਦੋ।
ਆਈਡੀਆਂ ਲਾ।
ਖੁੱਲੇ ਬਹਿ ਜਾ।
ਆਈਡੀਆ ਨੀਚੇ ਰੱਖ ਬਾਈ, ਥੋੜਾ ਜਿਹਾ ਮਗਰ ਮਗਰ ਹੋ ਜਾਓ ਯਾਰ, ਉੱਤੇ ਕਦੋਂ ਚੜੀ ਜਾਂਦੇ ਹੋ?
ਆਈਡੀ
ਅਸੀਂ ਤਾਂ ਭਾਈ ਤਿੰਨੇ ਜਣੇ ਬੈਠੇ ਆ, ਜੇ ਸਾਨੂੰ ਕੋਈ ਇੱਥੇ ਕੁਝ ਹੁੰਦਾ ਜਾਂ ਸਾਨੂੰ ਕੋਈ ਮਾਰ ਕੇ ਜਾਂਦਾ ਤਾਂ Ssp ਸਾਹਿਬ ਜ਼ਿੰਮੇਵਾਰ ਹੋਣਗੇ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਅਮਰਜੀਤ,
ਬਸ ਅਸੀਂ ਤਾਂ ਉਹਨਾਂ ਚਿਰ ਇੱਥੋਂ ਹਲਦੇ ਨਹੀਂ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ।
ਅਮਰਜੀਤ, ਉਹ ਚੱਕਣਾ, ਇੱਕ ਮਿੰਟ ਯਾਰ, ਖੜ ਜਾ।
ਕੋਈ ਥੋੜਾ ਟਾਈਮ ਨਹੀਂ ਹੋਇਆ, ਅੱਠ ਛੇ ਮਹੀਨੇ ਹੋ ਗਏ ਸਾਡੀ ਕੰਪਲੇਂਟ ਡੀਜੀਪੀ ਸਾਹਿਬ ਤੋਂ ਬਾਅਦ।
ਬਣ ਜਾ,
ਮੜਾ ਲਾਈਵ ਵਾਲਾ ਪਿੱਛੇ ਰੱਖ ਲਓ।
ਆ ਫੋਨ ਦੇ ਤੇਰੇ ਨਾਲ।
ਬਾਈ ਯਾਰ, ਇਹਨੇ ਧੱਕਾ ਕੰਪਲੇਂਟ ਆਰਾਮ ਨਾਲ।
ਖੜੇ ਹੋ
ਮੈਨੂੰ
ਲੈ ਫੜਾ।
ਇੱਕ ਇੱਕ
ਆਈਡੀ ਰੱਖਤੀ, ਆਈਡੀ ਉੱਤੇ ਰੱਖ
ਆਪਦਾ ਕੰਮ ਕਰੋ ਤੁਸੀਂ, ਮੈਂ ਰੱਖੋ ਆਪ ਪਿੱਛੇ ਮਾੜੇ ਮਾੜੇ ਯਾਰ, ਸਾਰੇ ਮਗਰ ਹੋ ਬਈ, ਮਾੜੇ ਮਾੜੇ ਯਾਰ, ਘੇਰਾ ਖੋਲੋ ਯਾਰ, ਘੇਰਾ ਖੋਲੋ ਸਾਰੇ।
ਹਵਾ ਪਿੱਛੇ ਹਟ ਜਾਓ ਬੰਦੇ।
ਹੋਰ ਮਾੜੇ ਮਾੜੇ
ਹਾਂ ਹਾਂ, ਕੋਈ ਨਹੀਂ, ਕੋਈ ਛੱਡ ਦੇ।
ਮਗਰ ਹੋ ਜਾਓ ਥੋੜਾ ਯਾਰ, ਹਵਾ ਆ ਜਾਣਾ, ਕੋਈ ਗੱਲ ਨਹੀਂ, ਤੁਸੀਂ ਬਣਾਓ ਰਾਹ ਨਾ, ਬਹਿ ਕੇ ਕਰੋ ਕੰਮ ਆਪਣਾ, ਕੋਈ ਗੱਲ ਨਹੀਂ।
ਰੋਣਾ ਨਹੀਂ।
ਆਂਟੀ, ਅੱਡ ਅੱਜ ਕੀ ਕੰਪਲੇਂਟ ਲੈ ਕੇ ਆਏ ਹੋ? ਕੀ ਗੱਲ ਹੋਈ ਹੈ ਵੀ ਅੱਜ ਪਹੁੰਚਣਾ ਹੋਇਆ ਤੁਹਾਡਾ?
ਕੰਪਲੇਂਟ ਲੈ ਕੇ ਆਏ ਨਹੀਂ ਵੀਰ ਜੀ, ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ, ਭਕਾਈ ਮੈਂ ਕਰਦਾ।
ਇੱਕ ਮਿੰਟ, ਇੱਕ ਮਿੰਟ,
ਤੁਸੀਂ ਜਿਹੜਾ ਸਵਾਲ ਪੁੱਛਣਾ ਮੈਨੂੰ ਪੁੱਛੋ।
ਮਾਈਕ ਇੱਧਰ ਲਾਉਣੇ ਪੈਣਗੇ ਅੰਕਲ ਫਿਰ।
ਮੈਂ ਉਹ ਕੋਈ ਨਾ, ਉਹ
ਆ ਚੱਕ ਕੇ ਆ
ਇੱਕ ਮਿੰਟ,
ਬੈਠੇ ਨੇ ਕੋਲੇ ਅਸੀਂ।
ਮਾਈਕ ਕਰ ਅਮਰਜੀਤ।
ਓ ਯਾਰ, ਧੱਕੇ ਕਾਹਨੂੰ ਮਾਰੀ? ਪਿੱਛੇ ਹੋ ਕੇ ਬਹਿ ਜਾਓ ਬਾਈ ਜੀ, ਮੈਂ ਤੁਹਾਡੇ ਸਾਹਮਣੇ ਸਾਰੀ
ਕੋਈ ਨਹੀਂ।
ਮਗਰ ਹੋ ਕੇ ਕਰ ਲਓ ਮਾੜਾ ਮਾੜਾ, ਇੱਥੇ ਬੈਠੇ ਕਿਤੇ ਨਹੀਂ ਜਾਂਦੇ।
ਤੁਹਾਡੇ ਕੋਲੇ ਸਾਰੇ ਕੋਲੇ ਆਈ।